ਵਰਮੀ ਲੀਆ ਕਿ ਜੋ ਮੇਨ ਕੇਸ ਬਾਬਲ ਕਲਾਂ ਦਾ ਗੋਲੀकांड ਵਾਲਾ ਪ੍ਰਕਾਰੀ ਵਿਆਹ ਵਾਲਾ ਕੇਸ ਦੇ ਵਿੱਚੋਂ ਉਸ ਨੂੰ ਚੰਡੀਗੜ੍ਹ ਹਾਈ ਕੋਰਟ ਨੇ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਵਾਸਤੇ ਲਗਾਈ। ਮੁਲਜ਼ਮਾਂ ਨੇ ਇਹ ਹਾਈ ਕੋਰਟ ਨੂੰ ਕਿਹਾ ਸੀ ਕਿ ਫਰੀਦਕੋਟ ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਨਹੀਂ ਠੀਕ ਤੇ ਇਹ ਕੇਸ ਨੂੰ ਚੰਡੀਗੜ੍ਹ ਟਰਾਂਸਫਰ ਕਰਨਾ ਚਾਹੀਦਾ। ਔਰ ਇਹ ਬੜੀ ਅਫਸੋਸ ਦੀ ਗੱਲ ਆ ਕਿ ਅੱਜ ਉਹ ਕੇਸ ਚੰਡੀਗੜ੍ਹ ਟਰਾਂਸਫਰ ਕਰ ਦਿੱਤਾ ਗਿਆ। ਇਸੇ ਤਰ੍ਹਾਂ ਦੇ 6 ਕੇਸ ਮੁਲਜਮਾਂ ਨੇ ਸੁਪਰੀਮ ਕੋਰਟ ਚ ਫਾਈਲ ਕੀਤੇ ਸੀ ਸੁਪਰੀਮ ਕੋਰਟ ਚ ਉਹਨਾਂ 6ਾਂ ਦੇ 6ਾਂ ਨੂੰ ਮੈਂ ਡਿਸਪੋਸ ਕਰਵਾਇਆ ਸੀ ਜਦੋਂ ਉਹਨਾਂ ਨੇ ਕਿਹਾ ਪੰਜਾਬ ਦੇ ਚ ਮਾਹੌਲ ਨਹੀਂ ਠੀਕ ਕੇ ਚੰਡੀਗੜ੍ਹ ਟ੍ਰਾਂਸਫਰ ਇਹ ਜਨਵਰੀ ਦੀ ਗੱਲ ਆ ਜਨਵਰੀ ਆ ਹੁਣੇ ਹੀ ਆਹੀ ਜਨਵਰੀ 24 ਦੀ ਗੱਲ ਆ ਉਹ 6ਾਂ ਦੇ 6ਾਂ ਕੇਸਾਂ ਨੂੰ ਮੈਂ ਡਿਸਪੋਸ ਕਰਾਇਆ ਸੀ ਪਰ ਮੈਨੂੰ ਇਹ ਬੜੀ ਅਫਸੋਸ ਦੀ ਗੱਲ ਆ ਕਿ ਉਹਨਾਂ 6ਾਂ ਕੇਸਾਂ ਵਿੱਚ ਤਾਂ ਮੈਨੂੰ ਪਤਾ ਕਿ ਪੰਜਾਬ ਸਰਕਾਰ ਨੇ ਜਵਾਬ ਤੱਕ ਫਾਈਲ ਹੀ ਨਹੀਂ ਸੀ ਕੀਤੀ ਤਿੰਨ ਵਾਰੀ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ ਜਵਾਬ ਫਾਈ ਕਰਨ ਦਾ ਇਹਨਾਂ ਜਵਾਬ ਨਹੀਂ ਖਾਈ ਕੀਤਾ ਉਸ ਦਿਨ ਵੀ ਇੱਕ ਜੂਨੀਅਰ ਵਕੀਲਾ ਕੇ ਖੜਾ ਹੋ ਗਿਆ ਕਹਿੰਦਾ ਸਾਨੂੰ ਹੋਰ ਟਾਈਮ ਦੇ ਦਿਓ ਉਧਰੋਂ ਜਿਹੜੇ ਢੇਰੇ ਵਾਲਿਆਂ ਵੱਲੋਂ ਬੜੇ ਤਖੜੇ ਤਖੜੇ ਸੁਪਰੀਮ ਕੋਰਟ ਦੇ ਵਕੀਲ ਖੜੇ ਸੀ ਤੇ ਉਹਨਾਂ ਨੇ ਕਿਹਾ ਜੀ ਬਿਲਕੁਲ ਕੋਈ ਮਤਲ ਨਹੀਂ ਇਹਨਾਂ ਨੂੰ ਹੋਰ ਮੌਕਾ ਦੇਂਦਾ ਤੇ ਸੁਪਰੀਮ ਕੋਰਟ ਟਰਾਂਸਫਰ ਕਰਨ ਲੱਗੀ ਸੀ ਜਦੋਂ ਕਿ ਇੱਕ ਪਿਛੋਂ ਜਿਹੜਾ ਇੱਕ ਕੰਪਲੇਨੈਂਟ ਆ ਉਹਨਾਂ ਨੇ ਮੋਗੀ ਵਾਲੇ ਭਵਿੰਦ ਸਿੰਘ ਜਰ ਨੇ ਉਹਨਾਂ ਨੇ ਮੈਨੂੰ ਅੰਗੀਜ਼ ਕਰ ਲਿਆ ਸੀ ਤੇ ਮੈਂ ਜਦੋਂ ਆਰਗੂ ਕੀਤਾ ਮੇਰੇ ਆਰਗੂਮੈਂਟ ਸੁਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹ ਕੇਸ ਉੱਥੇ ਡਿਸਮਿਸ ਕਰਤਾ ਔਰ ਉਹ ਕੇਸ ਟ੍ਰਾਂਸਫਰ ਨਹੀਂ ਕੀਤਾ ਬਲਕਿ ਹੁਣ ਉੱਥੇ ਜੋ ਪੰਜਾਬ ਸਰਕਾਰ ਦਾ ਐਟੀਟਿਊਡ ਸੀ ਉਹਦੇ ਮੈਂ ਦੱਸਿਆ ਸੀ ਸੰਗਤ ਨੂੰ ਕਿ ਮੇਰਾ ਫਰਜ਼ਮੰਦਾ ਕਿ ਮੈਂ ਸੰਗਤ ਨੂੰ ਇਹ ਗੱਲਾਂ ਦੱਸਾਂ ਕਿ ਪੰਜਾਬ ਸਰਕਾਰ ਤੇ ਜੋੜ ਪਾਓ ਕਿ ਕਿਸਾਂ ਨੂੰ ਸੀਰੀਸਲੀ ਲਾਓ ਬਲਕਿ ਇੰਨੇ ਇੰਨਾ ਇੰਪੋਰਟੈਂਟ ਕੇਸ ਕਿ ਉਹਦੇ ਵਿੱਚ ਜਵਾਬ ਤਾਂ ਕਿਨਾ ਫਾਈਲ ਕਰੋ ਤੇ ਨਾਲੇ ਉਹਦੇ ਬਾਅਦ ਜੂਨੀਅਰ ਵਕੀਲ ਲੈ ਕੇ ਖੜਾ ਕਰ ਦੋ ਕਿ ਸਟ੍ਰੀਨਿੰਗ ਕਾਉਂਸਲ ਵੀ ਨਾ ਪੇਸ਼ ਹੋਵੇ ਬਲਕਿ ਇਹੇ ਜੇ ਇਹੇ ਜਹ ਹਾਲ ਹੈ ਹੁਣ ਇਹ ਦੇਖੋ ਚੰਡੀਗੜ੍ਹ ਮੈਂ ਵਕੀਲ ਨਹੀਂ ਆ ਮੈਨੂੰ ਨਹੀਂ ਪਤਾ ਚੰਡੀਗੜ੍ਹ ਵਾਲੇ ਕਿਛ ਕੀ ਹੋਇਆ ਪਰ ਜੇਕਰ ਪੰਜਾਬ ਸਰਕਾਰ ਨੇ ਉਸੇ ਤਰ੍ਹਾਂ ਹੀ ਇਹਨੂੰ ਵੀ ਕੇਸ ਨੂੰ ਹੈਂਡਲ ਕੀਤਾ ਤੇ ਫਿਰ ਤਾਂ ਫਿਰ ਤਾਂ ਕੀ ਕਹਿਣਾ ਫਿਰ ਤੁਸੀਂ ਕਿਵੇਂ ਕੋਰਟ ਨੂੰ ਕਿਵੇਂ ਅਸੀਂ ਫਲੇਮ ਫਲੇਮ ਕਰ ਸਕਦੇ ਹਾਂ ਮੈਂ ਤਾਂ ਅਜਨ ਦਿੱਲੀ ਤੋਂ ਆ ਰਹੇ ਆ ਆਪਣੇ ਪਿੰਡ ਜਾ ਰਹੇ ਆ ਭਦੌਰ ਮੇਰੀ ਵੋਟ ਪਧੌਰਾ ਕੱਲ ਨੂੰ ਵੋਟਾਂ ਪੈਣੀਆਂ ਤੇ ਵੋਟ ਪਾਣ ਜਾ ਰਿਹਾ ਸੀ ਰਸਤੇ 'ਚ ਇਹ ਗੱਲ ਇਨਫੋਰਮੇਸ਼ਨ ਮਿਲੀ ਤੇ ਇਹ ਜਦੋਂ ਬੜਾ ਦੁੱਖ ਹੋਇਆ ਇਹ ਸੁਣ ਕੇ ਮੈਨੂੰ ਸਮਝ ਨਹੀਂ ਆਉਂਦੀ ਇਹ ਹੋ ਕੀ ਰਿਹਾ ਪਹਿਲਾਂ ਇੱਕ ਸੀਬੀਆਈ ਦਾ ਕੇਸ ਸੀਗਾ ਉਹਦੇ 'ਚ ਭਰੀ ਹੋ ਗਿਆ ਆ ਹੁਣ ਇਹ ਪਿਛਲੇ ਹਫਤੇ ਤੇ ਆ ਹੁਣ ਇਹ ਪੰਜਾਬ ਪੁਲਿਸ ਦੇ ਕੇਸ ਆ ਜਿਹੜੇ ਉੱਥੇ ਸੁਪਰੀਮ ਕੋਰਟ ਵੀ 6 ਕੇਸ ਕੇਸ ਸੀ ਉਹ ਵੀ ਪੰਜਾਬ ਪੁਲਿਸ ਦੇ ਸੀ ਪੰਜਾਬ ਸਰਕਾਰ ਨਹੀਂ ਉਹਨਾਂ ਉਹਨਾਂ ਨੂੰ ਪਰਸਿਊ ਕਰਨਾ ਸੀ ਤੇ ਉਹ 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 ਨਾਲ ਜੀ ਜਵਾਬ ਫਾਈਲ ਕਰਨੇ ਸੀ ਆ ਜਿਹੜਾ ਕੇਸ ਬਾਈਬਲ ਕਲਾਂ ਵਾਲਾ ਜਿਹੜਾ ਅੱਜ ਹਾਈ ਕੋਰਟ ਨੇ ਟਰਾਂਸਫਰ ਕੀਤਾ ਵੀ ਪੰਜਾਬ ਪੁਲਿਸ ਦਾ ਕੇਸ ਹੈ ਔਰ ਪੰਜਾਬ ਸਰਕਾਰ ਨੇ ਕਰਨਾ ਸੀ ਮਤਲਬ ਕਿ ਪੰਜਾਬ ਸਰਕਾਰ ਇਹ ਹਾਈ ਕੋਰਟ ਨੂੰ ਇਹ ਵੀ ਕਨਵਿੰਸ ਕਰਾ ਪਈ ਕਿ ਪੰਜਾਬ ਦਾ ਮਾਹੌਲ ਠੀਕ ਆ ਹਾਈ ਕੋਰਟ ਨੇ ਟਰਾਂਸਫਰ ਕਰਤਾ ਕਿ ਪੰਜਾਬ ਦਾ ਮਾਹੌਲ ਨਹੀਂ ਠੀਕ ਤੇ ਤਾਂ ਕਰਕੇ ਜਿੰਡੀਆਂ ਟਰਾਂਸਫਰ ਕਰੋ ਬੜੀ ਜਨਾਨੀ ਦੀ ਗੱਲ ਆ ਅਰ ਮੈ ਮੈਨੂੰ ਸਮਝ ਨਹੀਂ ਆਉਂਦੀ ਹੋਕ ਹੀ ਰਿਹਾ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਹ ਚੱਕਰ ਕੀ ਚੱਲ ਰਿਹਾ ਕੀ ਹੋ ਰਿਹਾ ਮਨ ਲਕਿ ਇਹ ਤਾਂ ਇਹ ਲੱਗ ਰਿਹਾ ਮੈਨੂੰ ਆਪ ਨੂੰ ਬੜਾ ਅਫਸੋਸ ਹੁੰਦਾ ਸੋਚ ਕੇ ਕਿ ਢੇਰੇ ਵਾਲਿਆਂ ਦਾ ਦਬਦਬਾ ਤੇ ਸਿੱਖਾਂ ਦਾ ਕੋਈ ਤਬਦਬਾ ਨਹੀਂ ਇਹ ਜਿੰਨੀਆਂ ਵੀ ਸਰਕਾਰਾਂ ਸਾਰੀਆਂ ਢੇਰੇ ਵਾਲਿਆਂ ਦੇ ਡੁਗਡੂਗੀ ਤੇ ਨੱਚਦੇ ਆ ਤੇ ਸਿੱਖਾਂ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ ਕਿਸੇ ਨੂੰ ਨਹੀਂ ਪਰਵਾਹ ਤਾਂ ਮੈਂ ਅੱਜ ਮੇਰਾ ਫਰਜ ਮੰਨਦਾ ਸੀ ਸੰਗਤ ਨੂੰ ਇਸ ਚੀਜ਼ ਦੇ ਤੇ ਇਹ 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 ਅਗਰਾ ਕਰਨ ਦਾ ਕਿ ਪੰਜਾਬ ਸਰਕਾਰ ਦੇ ਉੱਤੇ ਝੋੜ ਪਾਓ ਕਿ ਇਸ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਏ ਨਹੀਂ ਤਾਂ ਜੋ ਇਹ ਹੋ ਗਿਆ ਅੱਜ ਹੋ ਗਿਆ ਬਾਕੀ ਵੀ ਜਿੰਨੇ ਵੀ ਕੇਸ ਫਰੀਦਕੋਟ ਵਾਲੇ ਬਠਿੰਡਾ ਵਾਲਾ ਤੇ ਨਾਲੇ ਮੋਗੇ ਵਾਲੇ ਸਾਰੇ ਦੇ ਸਾਰੇ ਉਸ ਤੋਂ ਬਾਅਦ ਇਸੇ ਬਣਾ ਦੇ ਉੱਤੇ ਉੱਠ ਕੇ ਚੰਡੀਗੜ੍ਹ ਆ ਜਣਿਆ ਤੇ ਇਹ ਬਲਕਿ ਇਹ ਇਹ ਇਸੇ ਤਰ੍ਹਾਂ ਕਰਕੇ ਕਿਸਾਨ ਦੇ ਵਿੱਚ ਜਿਵੇਂ 파ਰਪਾਈ ਹੋ ਰਹੀ ਆ ਜਿਸ ਤਰੀਕੇ ਨਾਲ ਮੈਂ ਤਾਂ ਬੜਾ ਮਲਕੇ ਇਹ ਸਾਰਾ ਕੁਝ ਦੇਖ ਕੇ ਬੜਾ ਹੀ ਦੁੱਖ ਹੋ ਰਿਹਾ ਇਹ ਜੋ ਸਾਖ ਹੋ ਰਿਹਾ ਮੈਂ ਸਿਰਫ ਇਸੇ ਗੱਲ ਕਰਕੇ ਤੁਹਾਨੂੰ ਮੈਂ ਕਿਹਾ ਸਾਰੀ ਸੰਗਤ ਨੂੰ ਮੈਂ ਆਪਣੇ ਵਿਚਾਰ ਦਵਾ ਇਹ ਦੇ ਕਰਕੇ ਬਹੁਤ ਬਹੁਤ ਸ਼ੁਕਰੇ ਮਿਹਰਬਾਨੀ ਵਾਹਿਗੁਰੂ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਨਿਰਾਸ਼ਾਜਨਕ ਖਬਰ ਆ ਮੈਂ ਪਹਿਲਾਂ ਵੀ ਮੀਡੀਆ ਦੇ ਨਾਲ ਗੱਲ ਕਰ ਚੁੱਕਿਆ ਹ ਦੁਬਾਰਾ ਫੇਰ ਇਸ ਗੱਲ ਤੇ ਕਰਦੇ ਆ ਕਿ ਬਹਿਬਲ ਕਲਾ ਦੇ ਵਿੱਚ ਜਿਹੜਾ ਅੱਜ ਸਰਕਾਰ ਵੱਲੋਂ ਜਾਂ ਅਦਾਲਤਾਂ ਵੱਲੋਂ ਫੈਸਲਾ ਆਇਆ ਬਹੁਤ ਹੀ ਘਟਿਆ ਨਿੰਦਨਯੋਗ ਆ ਜਿਹੜੀ ਜਿੰਨੇ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਕੀਤੀ ਜਾਵੇ ਜਿੰਨਾ ਉਹਦਾ ਰੋਸ ਕੀਤਾ ਜਾਵੇ ਉਹਨਾਂ ਹੀ ਥੋੜਾ ਇੱਕ ਇੱਕ ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ ਉਹ ਵੀ ਉਸ ਦੋਸ਼ੀ ਦੀ ਐਪਲੀਕੇਸ਼ਨ ਤੇ ਜਿਨ੍ਹਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਸਾਡੇ ਬੰਦੇ ਮਾਰੇ ਆ ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨੂੰ ਗੋਲੀਆਂ ਮਾਰੀਆਂ ਅਤੇ ਦੂਜੇ ਵੀਰ ਗਰਜੀਤ ਸਿੰਘ ਸਰਾਵਾਂ ਨੂੰ ਬੰਬ ਕਲਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੋ ਉਹਨਾਂ ਲੋਕਾਂ ਦੀਆਂ ਅਰਜ਼ੀਆਂ ਦੇ ਉੱਤੇ ਸਰਕਾਰਾਂ ਜਾਂ ਸਿਸਟਮ ਸੁਣਵਾਈ ਕਰਦਾ ਪਹਿਲਾਂ 4 ਦਿਨ ਪਹਿਲਾਂ ਉਸ ਬਲਾਤਕਾਰੀ ਦੇ ਸਬੰਧ ਦੇ ਵਿੱਚ ਇੱਕ ਪਟੀਸ਼ਨ ਸੀਗੀ ਜਿਹਦਾ ਕੇਸ ਟਰਾਂਸਫਰ ਕੀਤਾ ਜਾਂਦਾ ਚੰਡੀਗੜ੍ਹ ਉਹ ਹੋਇਆ ਸੋ ਅੱਜ ਇੱਕ ਦੋਸ਼ੀ ਦੀ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸੁਣਵਾਈ ਹੋਈ ਆ ਕਿ ਬਹਿਵਲ ਕਲਾਂ ਦਾ ਕੇਸ ਆ ਜਿਹੜਾ ਚੰਡੀਗੜ੍ਹ ਟ੍ਰਾਂਸਫਰ ਕੀਤਾ ਜਾ ਰਿਹਾ ਇਸ ਗੱਲ ਦੇ ਲਈ ਕਿ ਉਹਨੂੰ ਖਤਰਾ ਸਾਡੇ ਇੱਥੇ 100 ਤੋਂ 150 ਤੋਂ ਵੱਧ ਗਵਾਹ ਨੇ ਜਿਹੜੇ ਬਹਿਵਲ ਕਲਾਂ ਦੇ ਨੇ ਕੋਟਕਪੂਰਾ ਦੇ ਨੇ ਜਿਹੜੇ ਬਹਿਵਲ ਕਲਾਂ ਦੇ ਨਾਲ ਦੇ ਆਸ-ਪਾਸ ਦੇ ਪਿੰਡਾਂ ਦੇ ਨੇ ਬਰਗਾੜੀ ਪਿੰਡਾਂ ਦੇ ਨੇ ਉਹ ਗਵਾਹਾਂ ਨੂੰ ਫਰੀਦਕੋਟ 25 ਕਿਲੋਮੀਟਰ ਪਿੰਡਾਂ ਗਵਾਇਆਂ ਦੇ ਲਈ ਉਹਨਾਂ ਨੂੰ ਉੱਥੇ ਜਨਤ ਠੀਕ ਰਊਗਾ ਕਿ 250 ਕਿਲੋਮੀਟਰ ਚੰਡੀਗੜ੍ਹ ਠੀਕ ਰਊਗਾ ਜਿਹੜੇ ਬੰਦੇ ਨੂੰ ਜੇਲਾ ਚ ਰੱਖਣਾ ਚਾਹੀਦਾ ਜਿਹੜੇ ਬੰਦੇ ਦੀਆਂ ਜਗਾ ਜੇਲਾ ਜਿਨ੍ਹਾਂ ਨੂੰ ਜੇਲਾ ਚ ਬੰਦ ਕਰਨਾ ਚਾਹੀਦਾ ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਰਵਾਈਆਂ ਕਰਕੇ ਕੇਸ ਨੂੰ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ ਸੋ ਕਿੱਥੋਂ ਦਾ ਇਨਸਾਫ ਹੋਇਆ ਅਸੀਂ ਇਸ ਸਰਕਾਰ ਨੂੰ ਅੱਜ ਵੀ ਕਹਿੰਦੇ ਆ ਤੇ ਲੋਕਾਂ ਨੂੰ ਵੀ ਦਰਖਾਸਤ ਕਰਦੇ ਆ ਕਿ ਫੈਸਲਾ ਤੁਸੀਂ ਕਰਨਾ ਅੱਜ ਵੋਟਾਂ ਦੇ ਨੇੜੇ ਉਹ ਚੀਜ਼ ਆਈ ਆ ਅੱਜ ਇਲੈਕਸ਼ਨਾਂ ਦੇ ਨੇੜੇ ਇਹ ਫੈਸਲੇ ਆਇਆ ਤੇ ਕੀ ਸਰਕਾਰ ਦੇ ਵਕੀਰ ਸੁੱਤੇ ਪਏ ਆ ਕੀ ਐਡਵੋਕੇਟ ਜਰਨਲ ਉੱਤੇ ਪਏ ਆ 24 ਘੰਟੇ ਚ ਇਨਸਾਫ ਦੇਣ ਵਾਲੀ ਸਰਕਾਰ ਅੱਜ ਇਹਨਾਂ ਇਹਨਾਂ ਚੀਜ਼ਾਂ ਤੇ ਲੋਕਾਂ ਨੂੰ ਧਮਰਾਹ ਕਰਨ ਪ੍ਰਚਾਰ ਕਰਕੇ ਸਰਕਾਰ ਬਣੀ ਆ ਤੇ ਅੱਜ ਇਹਨਾਂ ਚੀਜ਼ਾਂ ਤੇ ਚੁੱਪ ਮਿੱਠੀ ਆ ਪਹਿਲਾਂ ਸਰਸੇ ਵਾਲੇ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਕੇਸ ਦੇ ਵਿੱਚ ਲੈ ਗਿਓ ਉੱਥੇ ਉਹਨੂੰ ਕਤਲ ਦੇ ਕੇਸ 'ਚ ਬਰੀ ਕਰਤਾ ਜਿਹੜੇ ਕੇਸ 'ਚ ਸਜ਼ਾ ਭਰ ਤਰਿਆ ਸੀ ਕਤਲ ਦਾ ਕੇਸ ਸੀਗਾ ਉਹਦੇ 'ਚੋਂ ਬਰੀ ਕਰਤਾ ਹੋਰ ਚਾਰ ਦਿਨਾਂ ਨੂੰ ਦੂਜੇ ਕੇਸਾਂ 'ਚੋਂ ਬਰੀ ਕਰ ਦੇਣਗੇ ਉਸੇ ਤਰੀਕੇ ਨਾਲ ਹੀ ਬਹਿਵਲ ਕਲਾਂ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਅੱਜ ਕੇਸ ਆ ਬਹਿਬਲ ਕਲਾਂ ਤੋਂ ਤਬਦੀਲ ਕਰਕੇ ਚੰਡੀਗੜ੍ਹ ਫਰੀਦਕੋਟ ਤੋਂ ਤਬਦੀਲ ਕਰਕੇ ਚੰਡੀਗੜ੍ਹ ਜਿਹੜਾ ਲੈ ਗਿਓ ਇਹਦਾ ਸਿੱਧੀ ਮਨਸ਼ਾ ਜ਼ਾਹਰ ਹੁੰਦੀ ਆ ਸਰਕਾਰਾਂ ਦੀ ਤੇ ਇੱਥੋਂ ਦੇ ਸਿਸਟਮ ਦੀ ਕਿ ਇਹਨਾਂ ਦੋਸ਼ੀਆਂ ਨੂੰ ਇਹ ਬਰੀ ਕਰਨ ਜਾ ਰਹੇ ਨੇ ਅੱਜ ਨਹੀਂ ਹੋਰ ਥੋੜੇ ਦਿਨਾਂ ਦੇ ਵਿੱਚ ਆਪਾਂ ਨੂੰ ਖਬਰਾਂ ਮਿਲ ਲੀਆਂ ਬਰੀ ਕਰਨ ਦੀਆਂ ਮੈਂ ਇੱਥੇ ਕਹਿਣਾ ਚਾਹਣਾ ਲੋਕਾਂ ਨੂੰ ਇਹ ਤੇ ਫੈਸਲਾ ਲੈਣ ਨਿਰਣਾ ਕਰਨ ਕਿ ਲੋਕ ਕੁਰਸੀਆਂ ਦੇ ਕਾਬਲ ਹੈਗੇ ਆ ਕਿ ਨਹੀਂ ਹੈਗੇ ਆ ਤੇ ਦੂਸਰਾ ਐਡਵੋਕੇਟ ਜਰਨ ਵਾਲੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਜਾਂ ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਤੁਹਾਡੇ ਬਿਆਨ ਜਿੱਥੇ ਆਉਣੇ ਚਾਹੀਦੇ ਸੀ ਕਿ ਅਸੀਂ ਚੈਲੰਜ ਕਰਦੇ ਹਾਂ ਅਸੀਂ ਨਹੀਂ ਹੋਣ ਦਿਆਂਗੇ ਅਸੀਂ ਇਹਨੂੰ ਰੋਕਾਂਗੇ ਤੁਸੀਂ ਚੁੱਪ ਬੈਠੇ ਹੋ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਨਸਾਫ ਸਾਨੂੰ ਆਪਣੇ ਆਪ ਕਰਨਾ ਪੈਣਾ ਇਹਨਾਂ ਲੋਕਾਂ ਨੂੰ ਜੇਲਾ ਚ ਬੰਦ ਕਰਨ ਦੀ ਬਜਾਏ ਇਹਨਾਂ ਦੀਆਂ ਐਪਲੀਕੇਸ਼ਨਾਂ ਤੇ ਸੁਣਵਾਈਆਂ ਕਰ ਰਹੀ ਹੈ ਸਰਕਾਰ ਕੀ ਇਹਨਾਂ ਨੂੰ ਤਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਜਿਨ੍ਹਾਂ ਨਾਲ ਸਿਕਿਉਰਿਟੀ ਅੱਜ ਵੀ 12-12 ਬੰਦੇ ਚੱਲਦੇ ਆ ਤੁਸੀਂ ਹੋਰ ਲਾ ਲਓ 12 ਬੰਦੇ ਹੋਰ ਕਰ ਲਓ 24 ਬੰਦੇ ਕਰ ਲਓ 40 ਬੰਦੇ ਕਰ ਲਓ ਇੱਕ ਬੰਦੇ ਦੀ ਐਪਲੀਕੇਸ਼ਨ ਤੇ ਉਹਦੀ ਉਹਦੀ ਉਹਦੇ ਹੱਲ ਨਿਕਲ ਸਕਦੇ ਆ ਉਹਦੀਆਂ ਹਾਜ਼ਰੀਆਂ ਜਿਹੜੀਆਂ ਘਟ ਸਕਦੀਆਂ ਉਹਨੂੰ ਅਦਾਲਤਾਂ 'ਚ ਘੱਟ ਬੁਲਾਇਆ ਜਾ ਸਕਦਾ ਜਾਂ ਉਹਨੂੰ ਇਹੋ ਜਿਹੇ ਫੈਸਲੇ ਸੁਣਾ ਕੇ ਜੇਲ੍ਹ 'ਚ ਬੰਦ ਕੀਤਾ ਜਾ ਸਕਦਾ ਪਰ ਤੁਸੀਂ ਉਹਨਾਂ ਤੇ ਸੁਣਵਾਈਆਂ ਕਰਕੇ ਉਹਨਾਂ ਨੂੰ ਚੰਡੀਗੜੀ ਭੇਜ ਰਹੇ ਹੋ ਜਿੱਤੇ ਉਹਨਾਂ ਦੀ ਮਾਰਫਤ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਇਹੋ ਜਿਹੇ ਕਿਹੜੇ ਉੱਤੇ ਜੱਜਾਂ ਕੋਲੇ ਇੰਨੀ ਵੇਲ ਆ ਕਿ ਉਹ ਜਿਹੜੀ ਫ੍ਰੀਦਕੋਟ ਦੇ ਵਿੱਚ ਬਹਿਸ ਹੁੰਦੀ ਆ 2-2 3-3 ਘੰਟੇ ਇਸ ਕੇਸ ਦੇ ਉਹ ਚੰਡੀਗੜ੍ਹ ਬਹਿਸ ਕਰ ਸਕਣ ਚੰਡੀਗੜ੍ਹ ਬੰਦਾ ਹਜੇ ਮਦਈ ਪੌੜਨਾ ਚੜਦਾ ਹੁੰਦਾ ਤਾਂ ਜੱਜ ਤਰੀਕ ਪਾ ਕੇ ਥੱਲੇ ਭੇਦ ਦਿੰਦਾ 2-300 ਕਿਲੋਮੀਟਰ ਦਾ ਬੰਦਾ ਸਫਰ ਕਰਕੇ ਜਾਂਦਾ ਚੰਡੀਗੜ੍ਹ ਤਰੀਕ ਆ ਤੇ ਉੱਥੇ ਜੱਜ ਜਦ ਨੂੰ ਪੌੜੀਆਂ ਤੇ ਤਾਂ ਚੜ ਕੇ ਉਹਦੀ ਕੋਰਟ ਚ ਲੱਭਦੇ ਆ ਕੋਰਟ ਚ ਜਾਂਦੇ ਆ ਉਹਦ ਨੂੰ ਜੱਜ ਦਾ ਆ ਪੀਏ ਜਾਂ ਜਿਹੜਾ ਉੱਥੇ ਬੈਠਾ ਹੁੰਦਾ ਉਹ ਤਰੀਕ ਪਾ ਕੇ ਅੱਗੇ ਥੱਲੇ ਭੇਦ ਦਿੰਦਾ ਵੀ ਉਹਦੀ ਤਰੀਕ ਪੈ ਗਈ ਸੋ ਉੱਥੇ ਤਾਂ ਆ ਹਾਲ ਹੁਣ ਅਸੀਂ ਕਿੱਧਰ ਆਪਣੇ 150-200 ਬੰਦੇ ਨੂੰ ਗਵਾਹੀਆਂ ਦੇ ਲਈ ਚੰਡੀਗੜ੍ਹ ਲੈ ਕੇ ਜਾਵਾਂਗੇ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਹਨਾਂ ਦੇ ਚਿਹਰੇ ਪਰਖੀਏ ਇਹਨਾਂ ਦੇ ਚਿਹਰਿਆਂ ਤੇ ਨਕਾਬ ਆ ਜਿਹੜੇ ਲੋਹਣੇ ਪਹਿਣ ਕੇ ਸਾਨੂੰ ਤੇ ਇਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਊਗੀ ਜਿਹੜੇ 24 24 ਘੰਟਿਆਂ ਦੇ ਵਿੱਚ ਲਾਰੇ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਸੱਤਾ ਦੇ ਵਿੱਚ ਬੈਠੇ ਆ ਤੇ ਅੱਜ ਇਹਨਾਂ ਨੂੰ ਸੱਤਾ ਦਾ ਇੱਡਾ ਨਸ਼ਾ ਹੋਇਆ ਹੋਇਆ ਕਿ ਇਹਨਾਂ ਨੂੰ ਇਹ ਕੇਸ ਹੀ ਨਿੱਕੇ ਲੱਗਦੇ ਆ ਇਹਨਾਂ ਨੂੰ ਇਹ ਬੰਦੇ ਮਰਿਆਂ ਦੀ ਗੱਲ ਤੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ ਸੋ ਫਿਰ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਬੇਨਤੀਆਂ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ